ਸਵਾਲ ਪੇਪਰ ਚ ਆਉਣ ਵਾਲਾ, ਬਾਰਾਂ ਨੰਬਰ ਆਰਟੀਕਲ 'ਚ ਕੀ ਲਿਖਿਆ ਹੋਇਆ? ਬਾਰਾਂ ਨੰਬਰ ਆਰਟੀਕਲ 'ਚ ਕੀ ਲਿਖਿਆ ਹੋਇਆ ਜੀ? ਰਾਜ ਦੀ ਪਰਿਭਾਸ਼ਾ। ਕਿਉਂਕਿ ਸਾਡੇ ਸੰਵਿਧਾਨ 'ਚ ਵਾਰ-ਵਾਰ ਵਰਡ ਯੂਜ਼ ਹੁੰਦਾ ਹੁੰਦਾ, ਸਾਡੇ ਸੰਵਿਧਾਨ ਦੇ ਅੰਦਰ ਵਾਰ-ਵਾਰ ਇੱਕ ਸ਼ਬਦ ਯੂਜ਼ ਹੁੰਦਾ ਹੁੰਦਾ ਜਿਹਦਾ ਨਾਮ ਹੈ ਸਟੇਟ। ਸਟੇਟ ਦੀ ਪ੍ਰੋਪਰ ਡੈਫੀਨੇਸ਼ਨ ਸਾਡੇ ਸੰਵਿਧਾਨ ਦੇ ਕਿੰਨੇ ਨੰਬਰ ਆਰਟੀਕਲ 'ਚ ਹੈ? ਬਾਰਾਂ ਨੰਬਰ ਆਰਟੀਕਲ 'ਚ ਹੈ, ਠੀਕ ਹੈ। ਹੁਣ ਇਸ ਦੇ ਅੱਗੇ ਤੇਰਾਂ ਨੰਬਰ ਆਰਟੀਕਲ 'ਚ ਕੀ ਲਿਖਿਆ ਹੋਇਆ, ਬੜੇ ਧਿਆਨ ਨਾਲ ਲਿਖਣਾ। ਅਜਿਹੇ ਕਾਨੂੰਨ ਅਜਿਹੇ ਕਾਨੂੰਨ ਅਜਿਹੇ ਕਾਨੂੰਨ ਜੋ ਬੁਨਿਆਦੀ ਅਧਿਕਾਰਾਂ ਦਾ ਉਲੰਘਣ ਕਰਦੇ ਹਨ, ਬੁਨਿਆਦੀ ਅਧਿਕਾਰਾਂ ਦਾ ਅਜਿਹੇ ਕਾਨੂੰਨ ਜੋ ਬੁਨਿਆਦੀ ਅਧਿਕਾਰਾਂ ਦਾ ਉਲੰਘਣ ਕਰਦੇ ਹਨ ਉਲੰਘਣ ਕਰਦੇ ਹਨ ਅਜਿਹੇ ਕਾਨੂੰਨ ਜੋ ਬੁਨਿਆਦੀ ਅਧਿਕਾਰਾਂ ਦਾ ਉਲੰਘਣ ਕਰਦੇ ਹਨ, ਰੱਦ ਕੀਤੇ ਜਾਣਗੇ, ਰੱਦ ਕੀਤੇ ਜਾਣਗੇ। ਦੁਬਾਰਾ ਦੱਸਦਾ, ਉਹ ਵਾਲੇ ਲਾਅ ਜੋ ਫੰਡਾਮੈਂਟਲ ਰਾਈਟਸ ਦਾ ਅਬੋਲੀਸ਼ਨ ਕਰਦੇ ਆ ਜਾਂ ਫਿਰ ਫੰਡਾਮੈਂਟਲ ਰਾਈਟਸ ਨੂੰ ਪ੍ਰੋਟੈਕਟ ਨਹੀਂ ਕਰਦੇ, ਅਜਿਹੇ ਕਾਨੂੰਨਾਂ ਨੂੰ ਕਾਨੂੰਨੀ ਚੁਣੌਤੀ ਦਿੱਤੀ ਜਾ ਸਕਦੀ ਹੈ। ਪੇਪਰ 'ਚ ਆਉਣ ਵਾਲਾ ਸਵਾਲ, ਸਾਨੂੰ ਸੰਵਿਧਾਨ ਵਿੱਚ ਦੋ ਚੀਜ਼ਾਂ ਦਿੱਤੀਆਂ ਹੋਈਆਂ, ਇੱਕ ਫੰਡਾਮੈਂਟਲ ਰਾਈਟਸ ਦਿੱਤੇ ਹੋਏ ਹੈ ਤੇ ਇੱਕ Directive Principles of the State Policy ਦਿੱਤੇ ਹੋਏ ਆ। ਦੋਨਾਂ 'ਚ ਇੱਕ ਮਾਈਨਰ ਜਿਹਾ ਫਰਕ ਇਹੀ ਹੈ ਕਿ ਜਿਹੜੇ ਫੰਡਾਮੈਂਟਲ ਰਾਈਟਸ ਹੈ, ਉਹਨਾਂ ਨੂੰ ਕਾਨੂੰਨੀ ਚੁਣੌਤੀ ਦਿੱਤੀ ਜਾ ਸਕਦੀ ਹੈ, ਪਰ Directive Principles of the State Policy ਜਿਹੜੀ ਹੈਗੀ ਹੈ, ਨਹੀਂ ਤਾਂ ਰਾਜਨੀਤੀ ਨਿਰਦੇਸ਼ ਦੇ ਸਿਧਾਂਤ ਹੈ, ਉਹਨਾਂ ਨੂੰ ਕੋਈ ਕਾਨੂੰਨੀ ਮਾਨਤਾ ਨਹੀਂ ਹੈ। ਮਤਲਬ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਉਹ ਸੰਵਿਧਾਨ ਦੇ ਕੋਲ, ਮਤਲਬ ਕਾਨੂੰਨ ਦੇ ਕੋਲ ਜਾ ਕੇ ਨਹੀਂ ਲੈ ਸਕਦੇ। ਭੀਮ ਰਾਓ ਅੰਬੇਦਕਰ ਜੀ ਅਖੀਰ ਤੱਕ ਰਹੇ ਆ ਤੇ ਮਹਾਤਮਾ ਗਾਂਧੀ ਦੀ ਜਿਹੜੀ ਡੈਥ ਹੈ, ਉਹ ਜਨਵਰੀ ਉੱਨੀ ਸੌ ਅਠਤਾਲੀ ਦੇ ਨੇੜੇ ਹੋ ਗਈ ਸੀਗੀ। ਜੇ ਮਹਾਤਮਾ ਗਾਂਧੀ ਸੰਵਿਧਾਨ ਬਣਨ ਤੱਕ ਜਿਉਂਦੇ ਰਹਿੰਦੇ, ਜੇ ਮਹਾਤਮਾ ਗਾਂਧੀ ਸੰਵਿਧਾਨ ਬਣਨ ਤੱਕ ਜਿਉਂਦੇ ਰਹਿੰਦੇ, ਤਾਂ Directive Principles of the State Policy 'ਚ ਪਾਏ ਹੋਏ ਸਿਧਾਂਤ ਜਿਹੜੇ ਹੈਗੇ ਆ, ਉਹ ਫੰਡਾਮੈਂਟਲ ਰਾਈਟ ਹੁੰਦੇ। ਅਬ ਭੀਮ ਰਾਓ ਅੰਬੇਦਕਰ ਜੀ ਦੇ ਸਾਰੇ ਜਿਹੜੇ ਲਾਅ ਹੈ, ਉਹ ਸਾਰੇ ਜਿਹੜੇ ਹੈਗੇ ਆ ਜਸਟੀਸ਼ੀਏਬਲ ਹੈ, ਪਰ ਜਿਹੜੇ ਗਾਂਧੀਅਨ ਪ੍ਰਿੰਸੀਪਲਸ ਹੈ, ਉਹਨਾਂ ਨੂੰ ਮੈਂ ਅੱਗੇ ਦੱਸੂਗਾ ਕੱਲ ਦੀ ਕਲਾਸ 'ਚ ਕਿ ਜਿਹੜੇ Directive Principles of the State Policy ਹੈ, ਉਹਨਾਂ 'ਚ ਪਾਇਆ ਹੋਇਆ। ਤੇ Directive Principles of the State Policy ਨੂੰ ਮੰਨਣਾ ਜਾਂ ਨਾ ਮੰਨਣਾ ਸਾਡੀ ਮਰਜ਼ੀ ਹੈ, ਕਿਉਂਕਿ ਉਸ ਨੂੰ ਜਿਹੜੀ ਹੈਗੀ ਹੈ ਕਾਨੂੰਨੀ ਚੁਣੌਤੀ ਨਹੀਂ ਦਿੱਤੀ ਜਾ ਸਕਦੀ। ਪਰ ਫੰਡਾਮੈਂਟਲ ਰਾਈਟਸ ਦੇ ਬਾਰਾਂ ਤੇਰਾਂ ਨੰਬਰ ਆਰਟੀਕਲ 'ਚ ਪਹਿਲੇ ਹੀ ਪ੍ਰੋਟੈਕਟ ਕਰਤੀ ਗੱਲ ਕਿ any law which is abolition to the fundamental right, ਉਹਨਾਂ ਨੂੰ ਕੀ ਕਰ ਸਕਦੇ ਆਪਾਂ? ਨਲ ਐਂਡ ਵੋਇਡ ਡਿਕਲੇਅਰ ਕਰ ਸਕਦੇ ਆ। ਅਜਿਹੇ ਕਾਨੂੰਨ ਜੋ ਬੁਨਿਆਦੀ ਅਧਿਕਾਰਾਂ ਦਾ ਉਲੰਘਣ ਕਰਦੇ ਆ।